ਆਪਾਂ ਖੜੇ ਕਰਕੇ ਨਾ ਉਹ ਕਰਦੀ ਹੈ, ਹਨਾ। ਦੋਸਤੋ, ਇਹ ਸਾਡੇ ਪਿੰਡ ਦਾ ਛੱਪੜ ਹੈ। ਇਹ ਛੱਪੜ ਨੂੰ ਭਗਤਾਂ ਵਾਲਾ ਛੱਪੜ ਕਹਿੰਦੇ ਆ ਤੇ ਇਹ ਸਾਡੇ ਵੱਡ ਵਡੇਰਿਆਂ ਦੇ ਨਾਂ ਤੇ ਇਹ ਛੱਪੜ, ਇਹ ਉਹਨਾਂ ਨੇ ਇਸ ਜਗ੍ਹਾ ਦਿੱਤੀ ਹੋਈ ਸੀ। ਤੇ ਉਹ ਸਾਹਮਣੇ ਸਕੂਲ ਤੁਹਾਨੂੰ ਦਿਸਦਾ, ਇਹ ਸਾਰੀ ਪੈਲੀ ਇੱਥੋਂ ਲੱਗਦੀ ਹੈ। ਤੇ ਮੈਂ ਦੇਖ ਰਿਹਾ ਸੀ ਜਾਨਵਰ ਜਿੱਥੇ ਵੀ ਜਗ੍ਹਾ ਮਿਲਦੀ ਆ ਤੇ ਆਪਦੀ ਬਰੀਡ ਉੱਥੇ ਹੀ ਕਰ ਹੀ ਲੈਂਦੇ ਆ। ਦੇਖੋ, ਇੱਥੇ ਇਹਦੇ ਆਂਡੇ ਆ, ਇੱਥੇ ਆਪਦੇ ਬੈਠੀ ਉਹਨਾਂ ਦੇ ਉੱਤੇ, ਤੇ ਦੂਸਰੇ ਜਿਹੜੇ ਇਹਦੇ ਨਾਲ ਮਗਰਾਬੀਆਂ ਵਗੈਰਾ ਹੈਗੀਆਂ, ਉਹ ਕਿਸ ਤਰ੍ਹਾਂ ਮੌਜ ਮਸਤੀਆਂ ਕਰ ਰਹੀਆਂ ਤੇ ਕਿੱਡਾ ਸੋਹਣਾ ਸੀਨ ਬਣਦਾ ਦੇਖੋ। ਇਹ ਕਿਸੇ ਵੇਲੇ ਜਿਹੜੇ ਛੱਪੜ ਆ, ਇਹ ਪਿੰਡਾਂ ਦੀ ਸ਼ਾਨ ਹੋਇਆ ਕਰਦੇ ਸੀ। ਇਹ ਸਾਡੇ ਪਹਿਲਾਂ ਸਿਵੇ ਸੀ ਐਸਸੀ ਭਾਈਚਾਰੇ ਉਹਨਾਂ ਦੇ, ਮਜ਼੍ਹਬੀ ਸਿੱਖ ਭਰਾਵਾਂ ਦੇ, ਪਰ ਅਸੀਂ ਮੇਰੀ ਕੋਸ਼ਿਸ਼ ਤੇ ਨਿੰਦਰਪਾਲ ਸਿੰਘ ਸਾਡੇ ਪਿੰਡ ਦੇ ਉਦੋਂ ਸਰਪੰਚ ਸੀ, ਅਸੀਂ ਫਿਰ ਇਹ ਜਿਹੜੇ ਸ਼ਮਸ਼ਾਨ ਘਾਟ ਆ ਸਾਡੀ ਇੱਕੇ ਥਾਂ 'ਤੇ ਅਸੀਂ ਕੀਤੀ। ਤੇ ਹੁਣ ਸਾਡਾ ਜਿਹੜਾ ਪਿੰਡ ਹੈ, ਇਸ ਗੱਲੋਂ ਅਸੀਂ ਖੁਸ਼ ਨਸੀਬ ਹੈ ਕਿ ਸਾਡਾ ਜਿਹੜਾ ਕੋਈ ਕਿਸੇ ਵੀ ਭਾਈਚਾਰੇ ਦੇ ਬੰਦੇ ਦੀ ਮੌਤ ਹੁੰਦੀ ਹੈ, ਉਹਦਾ ਸੰਸਕਾਰ ਆ ਜਿਹੜਾ ਇੱਕੋ ਜਗ੍ਹਾ 'ਤੇ ਹੁੰਦਾ ਹੈ। ਉੱਥੇ ਕੋਈ ਵਿਤਕਰਾ ਨਹੀਂ, ਕੋਈ ਇਹ ਨਹੀਂ ਹੈ ਵੀ ਤੂੰ ਉੱਥੇ ਕਰਨਾ ਜਾਂ ਇੱਥੇ ਕਰਨਾ। ਪਹਿਲਾਂ ਅਲੱਗ-ਅਲੱਗ ਹੁੰਦੇ ਸੀ, ਇਹ ਸਾਡੇ ਗਰੀਬ ਭਰਾਵਾਂ ਦੇ ਸੀ, ਸਾਡੇ ਜੱਟਾਂ ਦੇ ਉੱਧਰ ਸੀ। ਪਰ ਹੁਣ ਜਿੱਥੇ ਜੱਟਾਂ ਵਾਲੇ ਸਾਡੇ ਸ਼ਮਸ਼ਾਨ ਘਾਟ ਆ, ਉੱਥੇ ਹੀ ਸਾਰੇ ਮਤਲਬ ਸ਼ਮਸ਼ਾਨ ਘਾਟ ਇਹ ਸ਼ਮਸ਼ਾਨ ਘਾਟ ਕੋਈ ਨਹੀਂ ਉਹ ਕਿਹਦੀ ਆ, ਮਤਲਬ ਜੱਟਾਂ ਦੀ ਆ ਕਿਹਦੀ ਨੋ, ਉਹ ਸਾਰਾ ਲਫ਼ਜ਼ ਜਿਹੜੇ ਉਹ ਉਹ ਸਾਰੇ ਲਕਬ ਜਿਹੜੇ ਲਾਹ ਦਿੱਤੇ ਅਸੀਂ, ਹੁਣ ਓਨਲੀ ਇਕੱਲੀ ਸ਼ਮਸ਼ਾਨ ਘਾਟ। ਤੇ ਦੋਸਤੋ, ਇਸ ਕਰਕੇ ਹਰੇਕ ਪਿੰਡ ਦੇ ਵਿੱਚ ਗੁਰਦੁਆਰਾ ਤੇ ਸ਼ਮਸ਼ਾਨ ਘਾਟ ਇੱਕ ਹੋਣੇ ਚਾਹੀਦੇ। ਜੇ ਜਿਉਂਦੇ ਇੱਕ ਹੈ ਤੇ ਮਰ ਕੇ ਵੀ ਇੱਕੇ ਥਾਂ ਹੀ ਹੋਣਾ ਚਾਹੀਦਾ। ਇਹ ਮੈਂ ਸਾਡੇ ਪਿੰਡ ਦੇ ਉਦੋਂ ਸਰਪੰਚ ਨਿੰਦਰਪਾਲ ਕੰਮ ਕਰਦੇ ਸੀ, ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਬਾਈ ਵੀ ਇਹ ਕੰਮ ਆਪਣੇ ਜ਼ਰੂਰੀ ਆ, ਆਪਾਂ ਲੋਕਾਂ ਨੂੰ ਨੂੰ ਸੇਧ ਦਿੰਦੇ ਪਰ ਆਪਣੇ ਆਪ ਦੇ ਪਿੰਡ ਦੇ ਹਾਲਾਤ ਨੇ। ਤੇ ਚਲੋ ਸਾਡੀ ਸਾਰੇ ਪਿੰਡ ਨੇ ਵੈਸੇ ਥੋੜ੍ਹਾ ਬਹੁਤਾ ਵਿਰੋਧ ਹੁੰਦਾ ਹੀ ਆ ਇਹੋ ਜਿਹੀਆਂ ਗੱਲਾਂ ਦੇ ਵਿੱਚ, ਜਿਹੜੇ ਥੋੜ੍ਹੇ ਜਿਹੇ ਪੁਰਾਣੇ ਖਿਆਲਾਂ ਦੇ ਬੰਦੇ ਲੋਕ, ਫਿਰ ਉਸ ਪਰ ਚਲੋ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਤੇ ਅਸੀਂ ਸ਼ਮਸ਼ਾਨ ਘਾਟ ਆ ਜਿਹੜੀ ਆਪਦੇ ਪਿੰਡ ਦੀ ਇੱਕੋ ਕੀਤੀ ਹੋਈ ਹੈ। ਤੇ ਵੈਸੇ ਗੁਰਦੁਆਰਾ ਵੀ ਸਾਡੇ ਪਿੰਡ ਇੱਕ ਹੀ ਹੈ। ਚਲੋ ਦੂਸਰੀ ਪੱਤੀ 'ਚ ਉਹਨਾਂ ਨੇ ਬਣਾਇਆ ਤਾਂ ਹੈਗਾ, ਪਰ ਉਹਦੇ 'ਚ ਵਿਤਕਰਾ ਕੋਈ ਨਹੀਂ ਗਾ ਵੀ ਇਹ ਦੋਨੇ ਗੁਰਦੁਆਰਾ, ਇੱਕ ਦਾ ਨਾਂ ਨਾਨਕਸਰ, ਇੱਕ ਦਾ ਨਾਂ ਸਿੰਘ ਸਭਾ, ਜਾਤ ਪਾਤ ਦੇ ਆਧਾਰ 'ਤੇ ਕੋਈ ਗੁਰੂ ਘਰ ਨਹੀਂ ਹੈਗਾ। ਉਹ ਇੱਧਰ ਵੀ ਉਹੀ ਫੰਕਸ਼ਨ ਹੁੰਦੇ ਆ, ਉੱਧਰ ਵੀ ਉਹੀ ਹੁੰਦੇ, ਸਾਰੇ ਰਲ ਮਿਲ ਕੇ ਜਾਂਦੇ ਆ, ਪਰ ਜਾਤ ਬਰਾਦਰੀ ਦੇ ਆਧਾਰ 'ਤੇ ਕੋਈ ਗੁਰੂ ਘਰ ਨਹੀਂ ਗਾ। ਗੁਰੂ ਘਰ ਇੱਕੋ ਹੀ ਆ, ਸਾਰਿਆਂ ਵਾਸਤੇ ਸਾਂਝਾ। ਤੇ ਕਿਵੇਂ ਲੱਗਿਆ ਤੁਹਾਨੂੰ ਮੇਰੇ ਪਿੰਡ ਦਾ ਉਪਰਾਲਾ, ਕਮੈਂਟਾਂ ਜ਼ਰੂਰ ਦੱਸਿਓ। ਤੁਹਾਨੂੰ ਮੈਂ ਇੱਕ ਵਾਰੀ ਆਪਦੇ ਪਿੰਡ ਦੇ ਛੱਪੜ ਦਾ ਇਹ ਸੀਨ ਦਿਖਾਉਣਾ।
ਕਿਉਂਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਅਤੇ ਅਸੀਂ ਮੱਝਾਂ ਜਦੋਂ ਚਾਰਨੀਆਂ ਅਤੇ ਇਸ ਵੇਲੇ ਛੱਪੜ ਦੇ ਵਿੱਚ ਨਵਾ ਕੇ ਲੈ ਕੇ ਜਾਂਦੇ ਸੀ। ਉਦੋਂ ਘਰਾਂ ਦੇ ਵਿੱਚ ਨਲਕੇ ਹੁੰਦੇ ਸੀ, ਪਸ਼ੂ ਜ਼ਿਆਦਾ ਹੁੰਦੇ ਸੀ। ਹੁਣ ਮੋਟਰਾਂ ਲੱਗ ਗਈਆਂ ਘਰਾਂ ਦੇ ਵਿੱਚ ਅਤੇ ਪਸ਼ੂ ਇੱਕ ਵੀ ਨਹੀਂ। ਕਿਉਂ ਵੀ ਭਤੀਜਾ ਸਾਹਿਬ, ਆਪਣੇ ਕੋਲ ਕਿੰਨੀਆਂ ਮੱਝਾਂ ਹੁੰਦੀਆਂ ਉੱਧਰਲੇ ਅੰਦਰਲੇ ਘਰੇ ਆਪਣੇ?
ਹਾਂਜੀ ਹਾਂਜੀ।
ਇਹ ਮੇਰਾ ਭਤੀਜਾ ਅਰਸ਼। ਮੋਟਰਾਂ ਲੱਗ ਗਈਆਂ, ਪਸ਼ੂ ਇੱਕ ਵੀ ਨਹੀਂ, ਅਤੇ ਅਸੀਂ ਨਲਕੇ 'ਤੇ ਗੇੜ ਗੇੜ ਕੇ ਪਸ਼ੂ ਪਿਆਉਂਦੇ ਹੁੰਦੇ ਸੀ। ਅਤੇ ਇਹ ਸਾਡੇ ਉਸ ਵੇਲੇ ਪਸ਼ੂਆਂ ਨੂੰ ਨਵਾਉਣ ਦਾ ਅਤੇ ਪਾਣੀ ਪਿਆਉਣ ਦਾ ਜਿਹੜਾ ਸਾ ਜਿਹੜਾ ਇਹ ਜਗ੍ਹਾ ਸੀਗੀ ਸਸਤਾ, ਉਹ ਛੱਪੜ ਹੀ ਸੀ। ਸਾਰੇ ਪਿੰਡ ਦੇ ਪਸ਼ੂ ਛੱਪੜਾਂ 'ਚ ਹੁੰਦੇ। ਸਾਡੇ ਚਾਰ ਛੱਪੜ ਸੀ, ਇੱਕ ਇੱਧਰ ਹੈ, ਇੱਕ ਦੂਜੇ ਪਾਸੇ ਹੈ, ਇੱਕ ਤੀਜੇ ਪਾਸੇ। ਦੋ ਛੱਪੜ ਸਾਡੇ ਪਿੰਡ ਤੋਂ ਬਾਹਰ-ਬਾਹਰ ਸੀਗੇ। ਪਸ਼ੂ ਚਾਰਦੇ ਚਾਰਦੇ ਉਹਨਾਂ ਛੱਪੜਾਂ 'ਚ ਦੁਪਹਿਰੇ ਆਰਾਮ ਕਰਦੇ ਸੀ, ਸ਼ਾਮ ਨੂੰ ਅਤੇ ਸੁਬਾਹ ਇਹਨਾਂ ਛੱਪੜਾਂ 'ਚ। ਸੋ ਦੋਸਤੋ, ਇਸ ਕਰਕੇ ਛੱਪੜ ਕਿਸੇ ਵੇਲੇ ਪਿੰਡ ਦੀ ਸ਼ਾਨ ਹੋਇਆ ਕਰਦੇ ਸੀ ਅਤੇ ਨਹਾਉਂਦੇ ਰਹੇ ਇਹਦੇ 'ਚ ਅਸੀਂ। ਅਰਸ਼, ਇਹ ਛੱਪੜ 'ਚ ਨਹਾਉਂਦੇ ਰਹੇ ਹਾਂ, ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਂਦੇ ਹੁੰਦੇ ਸੀ। ਉਹਦਾ ਜ਼ਿੰਦਗੀ ਹੋਰ ਸੀ, ਉਹਦਾ ਨਜ਼ਾਰਾ ਹੀ ਹੋਰ ਸੀ। ਦੋਸਤੋ, ਉਹ ਜ਼ਿੰਦਗੀ ਤਾਂ ਆਉਣੀ ਹੀ ਨਹੀਂ। ਮੈਂ ਤਾਂ ਕਹਿੰਦਾ ਵੀ ਹੇ ਸੱਚੇ ਪਾਤਸ਼ਾਹ, ਕਿਤੇ ਉਹ ਸਮਾਂ ਸਾਨੂੰ ਵਾਪਸ ਮੋੜ ਦੇ। ਉਹ ਸਮੇਂ ਵਰਗਾ ਸਮਾਂ ਦੁਬਾਰਾ ਵਾਪਸ ਨਹੀਂ ਆਉਣਾ। ਅਤੇ ਕੋਸ਼ਿਸ਼ ਹੈ ਵੀ ਅਸੀਂ ਉਸੇ ਅਤੀਤ ਵਿੱਚ ਜਿਊਈਏ। ਮੈਂ ਤਾਂ ਇਹਨਾਂ ਚੀਜ਼ਾਂ ਨੂੰ ਪਸੰਦ ਕਰਦਾ, ਇਹੋ ਜਿਹੀਆਂ ਜਗ੍ਹਾ ਨੂੰ, ਅਤੇ ਗੇੜਾ ਗੂੜਾ ਮਾਰਦਾ ਰਹਿੰਦਾ। ਅਤੇ ਤੁਹਾਨੂੰ ਸਾਡੇ ਪਿੰਡ ਦਾ ਵਿਊ ਕਿਵੇਂ ਲੱਗਿਆ, ਦਿਓ ਲਾਈਕ ਅਤੇ ਕਮੈਂਟਾਂ 'ਚ ਦੱਸਿਓ, ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਗੁਰੂ ਘਰ ਵੀ ਦਿਸਦਾ ਹੈ, ਮੇਰੀ ਭਲਾ ਨਿਗਾਹ ਨਹੀਂ ਪਈ ਅਤੇ ਮੈਂ ਤੁਹਾਨੂੰ ਇੱਥੋਂ ਵਿਊ ਦਿਖਾਉਣਾ, ਕਿਉਂਕਿ ਪਿੰਡ ਸਾਡਾ ਛੋਟਾ ਹੀ ਹੈ। ਅਤੇ ਇਹ ਦੌਲਤਪੁਰੇ ਤੋਂ ਜੀਰੇ ਨੂੰ ਜਾਂਦੀ ਹੈ ਸੜਕ ਮੇਨ। ਬਹੁਤ ਸੋਹਣਾ ਮੇਰਾ ਪਿੰਡ ਆ। ਪਿੰਡ ਹਰੇਕ ਨੂੰ ਹੀ ਪਿਆਰਾ ਹੁੰਦਾ, ਸਾਰਿਆਂ ਲਈ ਸੋਹਣਾ ਹੁੰਦਾ। ਹੁਣ ਅਸੀਂ ਇੱਥੇ ਜਿੰਮ ਲਾ ਰਹੇ ਹਾਂ, ਜਿਹੜਾ ਦੇਸੀ ਜਿੰਮ ਜਿਹਨੂੰ ਕਹਿੰਦੇ ਆ, ਉਹ ਹੁਣ ਸਾਡਾ ਇੱਥੇ ਬਣ ਰਿਹਾ ਅਤੇ ਉਮੀਦ ਆ ਵੀ ਛੇਤੀ ਕੁਛ ਤਾਂ ਬੱਚੇ ਆਉਂਦੇ ਹੁਣ ਇਸ ਵੇਲੇ, ਪਰ ਅਜੇ ਅਸੀਂ ਚਾਲੂ ਨਹੀਂ ਉਹਨੂੰ ਕੀਤਾ, ਪਰ ਹੌਲੀ ਹੌਲੀ ਹੋ ਜਾਊਗਾ। ਉਹ ਸਾਹਮਣੇ ਤੁਹਾਨੂੰ ਜਿੰਮ ਦਾ ਵਿਊ ਦਿਸ ਰਿਹਾ ਹੋਣਾ। ਬੱਚਿਆਂ ਵਾਸਤੇ ਉਹ ਬਣਾਈਆਂ ਖੇਡਾਂ, ਛੋਟੇ ਬੱਚੇ ਵੀ ਆ ਕੇ ਇੱਥੇ ਮਨੋਰੰਜਨ ਕਰਨ, ਆਪਦਾ ਖੇਡਣ, ਉਹਨਾਂ ਦੀ ਸਰੀਰਕ ਸ਼ਕਤੀ ਵਧੇ। ਨਹੀਂ ਬੱਚੇ ਤਾਂ ਮੋਬਾਈਲਾਂ 'ਤੇ ਅਸੀਂ ਉਹਨਾਂ ਨਾਲ ਢੀ ਜੋੜ ਦਿੱਤੇ ਹੈ। ਅਤੇ ਅਸੀਂ ਤਾਂ ਕਿਉਂਕਿ ਸਾਡੇ ਜ਼ਮਾਨੇ 'ਚ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ, ਅਤੇ ਅਸੀਂ ਤਾਂ ਇਹੀ ਥਾਵਾਂ ਦੇ ਉੱਤੇ ਖੇਡਦੇ ਹੁੰਦੇ ਸੀ। ਪਸ਼ੂ ਲਿਆਉਣੇ, ਛੱਪੜਾਂ 'ਚ ਨਹਾਉਣਾ, ਉਹ ਜ਼ਮਾਨਾ ਹੀ ਚੰਗਾ ਜ਼ਮਾਨਾ ਸੀ, ਸਮਾਂ ਹੀ ਹੋਰ ਸੀ। ਲੋਕ ਬੜੇ ਪਿਆਰ ਨਾਲ ਇੱਕ ਦੂਜੇ ਨਾਲ ਰਹਿੰਦੇ ਸੀ, ਲੜਾਈ ਝਗੜੇ ਹੈ ਨਹੀਂ ਸੀ, ਨਫ਼ਰਤ ਇੰਨੀ ਨਹੀਂ ਸੀ ਜਿੰਨੀ ਹੁਣ ਹੈ। ਅਤੇ ਕਾਸ਼ ਉਹ ਸਮਾਂ ਵਾਪਸ ਆ ਜਾਵੇ। ਅਤੇ ਹਜੇ ਵੀ ਤੁਹਾਨੂੰ ਪਿੰਡਾਂ ਦੇ ਕਲਚਰ ਚੋਂ ਇਹ ਪਾਥੀਆਂ, ਇਹਨੂੰ ਸਾਡੇ ਮਾਲਵੇ ਦੇ ਵਿੱਚ ਪਖਤਨ ਕਹਿੰਦੇ ਹੁੰਦੇ ਸੀ। ਇੱਥੇ ਸਾਡੀਆਂ ਦਾਦੀਆਂ ਪੜਦਾਦੀਆਂ, ਦਾਦੀਆਂ ਸਾਡੀਆਂ ਮਾਵਾਂ ਇਹਨਾਂ ਥਾਵਾਂ ਤੇ ਆ ਕੇ ਇੱਕ ਦੂਜੀ ਨਾਲ ਦੁੱਖ ਸੁੱਖ ਕਰ ਲੈਂਦੀਆਂ ਸੀ, ਨਾਲੇ ਸਰੀਰਕ ਵਰਜਿਸ਼, ਨਾਲੇ ਆਪਦਾ ਦੁੱਖ ਸੁੱਖ ਤੇ ਨਾਲੇ ਬਾਲਣ ਦਾ ਕੰਮ ਹੁੰਦੀਆਂ ਸੀ। ਤੇ ਦੋਸਤੋ, ਚੰਗਾ ਲੱਗਿਆ ਤੇ ਇਹਨੂੰ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।